ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤਾਂ ਜਿਹੜੀਆਂ ਉਹ ਜਾਰੀ ਕੀਤੀਆਂ ਹੋਈਆਂ ਕਿ ਸਰਕਾਰੀ ਮੁਲਾਜ਼ਮ ਸਮੇਂ ਸਿਰ ਦਫ਼ਤਰਾਂ ਵਿੱਚ ਪਹੁੰਚਣ ਤਾਂ ਕਿ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਨਾ ਕਰਨਾ ਪਵੇ, ਜਿਸ ਨੂੰ ਲੈ ਕੇ ਅੱਜ ਪੰਚਾਇਤ ਅਫਸਰ ਬਲਜੀਤ ਕੌਰ ਖਾਲਸਾ ਵੱਲੋਂ BDPO ਦਫ਼ਤਰ ਦੀ ਚੈਕਿੰਗ ਕੀਤੀ ਗਈ ਤਾਂ ਕਈ ਮੁਲਾਜ਼ਮ ਉੱਥੇ ਗੈਰ ਹਾਜ਼ਰ ਜਿਹੜੇ ਆ ਉਹ ਪਾਏ ਗਏ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ BDPO ਦਫ਼ਤਰ ਦੀਆਂ ਹਨ, ਜਿੱਥੇ ਅੱਜ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪੰਚਾਇਤ ਅਫਸਰ ਬਲਜੀਤ ਕੌਰ ਖਾਲਸਾ ਵੱਲੋਂ ਚੈਕਿੰਗ ਜਿਹੜੀ ਆ ਉਹ ਕੀਤੀ ਗਈ ਆ ਤਾਂ ਕਈ ਮੁਲਾਜ਼ਮ ਜਿਹੜੇ ਗੈਰ ਹਾਜ਼ਰ ਪਾਏ ਗਏ ਆ, ਤਾਂ ਜਿਨ੍ਹਾਂ ਦੀ ਗੈਰ ਹਾਜ਼ਰੀ ਜਿਹੜੀ ਆ ਉਹ ਆਪਣੇ ਹੱਥੀਂ ਉਹਨਾਂ ਵੱਲੋਂ ਲਗਾਈ ਗਈ ਆ। ਤਾਂ ਇਹ ਮਾਮਲਾ ਜਿਹੜਾ ਉਹ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਉਣ ਦੀ ਗੱਲ ਵੀ ਜਿਹੜੀ ਆ ਉਹ ਬਲਜੀਤ ਕੌਰ ਖਾਲਸਾ ਵੱਲੋਂ ਆਖੀ ਗਈ ਆ। ਤਾਂ ਕੀ ਕੁਝ ਕਹਿਣਾ ਹੈ ਲੇਟ ਆਏ ਅਫਸਰਾਂ ਦਾ ਅਤੇ ਬਲਜੀਤ ਕੌਰ ਖਾਲਸਾ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਮੈਂ 9 ਵਜੇ ਆ ਗਿਆ ਸੀਗਾ ਜੀ।
9:15 ਵਜੇ ਮੈਡਮ ਨੇ ਜਦੋਂ ਆਉਣ ਤੋਂ ਪਹਿਲਾਂ ਰਜਿਸਟਰ ਇੱਥੇ ਚਾਹੀਦਾ ਹੈ, ਲੋਕ ਲੱਗਿਆ ਹੋਇਆ ਸੀਗਾ, ਤੁਸੀਂ ਹੈ ਨਹੀਂ ਸੀਗੇ।
ਨਹੀਂ, ਮੈਂ ਦਫ਼ਤਰ ਹੀ ਸੀਗਾ ਜੀ।
ਕਿੰਨੇ ਵਜੇ ਆਏ ਤੁਸੀਂ?
ਮੈਡਮ, 9:05 ਤੇ ਆ ਗਿਆ ਸੀਗਾ ਜੀ ਮੈਂ।
9:17 ਤੇ ਮੈਂ ਗਰੁੱਪ 'ਚ ਪਾਇਆ ਜੀ ਆਹ ਸਬੂਤ।
9:17 ਤੇ ਮੈਸੇਜ ਪਾਇਆ ਜਦੋਂ ਤੁਸੀਂ ਹੈ ਨਹੀਂ ਸੀ, ਲੋਕ ਲੱਗਿਆ ਸੀਗਾ।
ਨਹੀਂ, ਫਿਰ ਮੇਰੀ ਲੋਕ ਸਫਾਈ ਹੋ ਰਹੀ ਸੀਗੀ ਜੀ ਅੰਦਰ, ਅਸੀਂ ਬਾਹਰ ਖੜੇ ਸੀਗੇ ਜੀ ਦਫ਼ਤਰ ਦੇ।
ਨਹੀਂ, ਲੋਕ ਤਾਂ ਲੱਗਿਆ ਹੋਇਆ ਸੀ, ਸਫਾਈ ਕਿੱਥੇ ਹੋ ਰਹੀ ਸੀ?
ਉਹ ਸਾਰਾ ਦਫ਼ਤਰ ਦੀ ਸਫਾਈ ਕਰਾ ਰਹੇ ਸੀਗੇ।
ਨਾਲੇ ਕਹਿੰਦੇ ਲੋਕ ਲੱਗਿਆ ਸੀ ਮੈਮ ਤੇ।
9:05 ਤੇ ਮੈਂ ਦਫ਼ਤਰ ਆਉਂਦਾ ਜੀ ਰੋਜ਼ ਹੀ, 9:05, 9:10 ਤੱਕ ਅਸੀਂ ਦਫ਼ਤਰ ਆ ਜਾਂਦੇ ਹਾਂ ਸਾਰਾ ਸਟਾਫ।
ਨਹੀਂ, ਅੱਜ ਫਿਰ 9:15 ਤੋਂ ਬਾਅਦ ਕਿਉਂ ਆਏ ਹੋ?
9:05 ਤੇ ਆਏ ਜੀ, ਮੈਂ 9:15 ਕਿਉਂ ਆਊਂਗਾ?
ਨਹੀਂ, ਮੈਮ ਕਹਿੰਦੇ ਵੀ ਲੋਕ ਲੱਗਿਆ ਸੀ।
ਮੈਨੂੰ ਮੈਡਮ ਦਾ ਨਹੀਂ ਪਤਾ ਜੀ, ਮੈਂ 9:05 ਤੇ ਦਫ਼ਤਰ ਸੀਗਾ।
ਲੋਕ ਲੱਗਿਆ ਪਿਆ ਜਦੋਂ ਮੈਂ ਆਈ ਹਾਂ 9 ਵਜੇ।
ਚਲੋ ਤੁਸੀਂ ਲੈ ਲਓ ਜੀ, ਮੈਡਮ ਦਾ ਬਿਆਨ ਲੈ ਲਓ।
ਤੇ ਫਿਰ ਇੱਥੇ ਰਜਿਸਟਰ ਨਹੀਂ ਸੀਗਾ ਜਦੋਂ ਮੈਮ ਆਏ ਫਿਰ?
ਰਜਿਸਟਰ ਜਦੋਂ ਮੈਨੂੰ ਪਤਾ ਚੱਲੀ, ਮੈਂ ਉਦੋਂ 2 ਮਿੰਟ ਚ ਭੇਜਤੇ ਰਜਿਸਟਰ, ਮੈਂ ਆਪ ਲੈ ਕੇ ਆਇਆ ਜੀ, ਨਾਲ ਮੈਂ ਆਇਆ।
ਨਹੀਂ, ਜਦੋਂ BDPO ਮੈਮ ਆਏ ਨੇ।
ਨੌ ਜਦੋਂ ਮੈਡਮ ਆਏ ਨੇ ਜੀ, ਮੈਨੂੰ ਮੈਡਮ ਦਾ ਮੈਸੇਜ ਲੱਗਿਆ ਵੀ ਮੈਡਮ ਰਜਿਸਟਰ ਮੰਗਾ ਰਹੇ ਨੇ। ਮੈਂ 2 ਮਿੰਟ ਬਾਅਦ ਮੈਡਮ ਕੋਲ ਰਜਿਸਟਰ ਲੈ ਕੇ ਆ ਗਿਆ।
ਠੀਕ ਹੈ, ਨਹੀਂ ਹੈਗੇ।
ਸਰ, ਬਾਕੀ ਮੁਲਾਜ਼ਮਾਂ ਦੀ ਜੀ ਹੁਣ ਅਸੀਂ ਜਵਾਬ ਤਲਬ ਵੀ ਕਰ ਰਹੇ ਹਾਂ ਜਿਹੜੇ ਆਏ ਨਹੀਂ ਹੈਗੇ।
ਅੱਛਾ।
ਹਾਂ, ਇਹਨਾਂ ਨੂੰ ਪਹਿਲਾਂ ਵੀ ਹਦਾਇਤਾਂ ਜਾਰੀ ਕੀਤੇ ਹੋਏ ਨੇ ਭਾਈ ਸਮੇਂ ਸਿਰ ਸਰਕਾਰ ਦਾ ਹੁਕਮ ਆ ਵੀ ਸਮੇਂ ਸਿਰ ਦਫ਼ਤਰ ਆਓ, ਤੇ ਅਸੀਂ ਹੁਣ ਜਿਹੜੇ ਨਹੀਂ ਆਏ ਹੈਗੇ ਜੀ, ਮੈਂ ਚਿੱਠੀ ਮੈਡਮ ਦਾ।
ਹਾਂ, ਹਾਂਜੀ। ਕਿੰਨੇ ਮੁਲਾਜ਼ਮ ਗੈਰ ਹਾਜ਼ਰ ਨੇ ਅੱਜ?
ਮੁਲਾਜ਼ਮ ਤਾਂ ਜੀ ਤਕਰੀਬਨ ਘੱਟੋ ਘੱਟ 10-12 ਗੈਰ ਹਾਜ਼ਰ ਨੇ ਜੀ।
ਪਹਿਲਾਂ ਵੀ ਪਿਛਲੀ ਵੀ ਇੱਕ ਰੇਡ ਪਈ ਸੀ, ਐਮਐਲਏ ਨਾਭਾ ਨੇ ਮਾਰੀ ਸੀ, ਅੱਜ ਵੀ ਬੇਨਿਯਮੀਆਂ ਲਗਾਤਾਰ ਹੋ ਰਹੀਆਂ, ਬੇਨਿਯਮੀਆਂ ਲਗਾਤਾਰ ਹੋ ਰਹੀਆਂ ਨੇ ਦਫ਼ਤਰ ਦੇ ਅੰਦਰ।
ਉਹ 1:15 ਵਜੇ ਮਾਰੀ ਸੀਗੀ, ਉਹ ਬਾਅਦ ਦੁਪਹਿਰ ਮਾਰੀ ਸੀਗੀ। ਉਹ ਸਰ, ਹੁਣ ਆਪਾਂ ਮੁਲਾਜ਼ਮ ਨੂੰ ਸਮਝਾਈ ਸਕਦੇ ਹਾਂ, ਚਿੱਠੀ ਪੱਤਰ ਕਰ ਸਕਦੇ ਹਾਂ, ਆਣਾ ਨਾ ਆਣਾ ਇਹ ਤਾਂ ਉਹਨਾਂ ਦੀ ਹੈ ਨਾ।
ਹੂੰ ਹੂੰ
ਹੁਣ ਅਸੀਂ ਉਹਨਾਂ ਦੀ ਅਸੀਂ ਜਵਾਬ ਤਲਬ ਵੀ ਲਿਖ ਰਹੇ ਹਾਂ, ਏਡੀ ਸਾਹਿਬ ਨੂੰ ਵੀ ਲਿਖ ਰਹੇ ਹਾਂ, ਤੇ ਉਸ ਤੋਂ ਬਾਅਦ ਜੇ ਉਹਨਾਂ ਨੇ ਨਾ ਸਵੇ ਸਪਸ਼ਟ ਨਾ ਕੋਈ ਜਵਾਬ ਦਿੱਤਾ, ਫਿਰ ਉਹਨਾਂ ਦੇ ਖਿਲਾਫ ਡਾਇਰੈਕਟਰ ਸਾਹਿਬ ਨੂੰ ਲਿਖ ਦਾਂਗੇ ਸਾਰਿਆਂ ਦੇ।
ਕੀ ਕਾਰਵਾਈ ਕਰੋਗੇ? ਹੂੰ ਹੂੰ
ਸਰ, ਮੇਰਾ ਨਾਮ ਕਰਨਵੀਰ ਸਿੰਘ ਹੈ, ਮੈਂ SCPO as a ਲੱਗਿਆ BDPO ਦਫ਼ਤਰ ਨਾਭੇ ਜੀ।
ਤੇ ਅੱਜ ਜਿਹੜੀ ਮੈਮ ਨੇ ਅੱਜ ਰੇਡ ਮਾਰੀ ਸੀ, ਤੁਸੀਂ ਕਿੱਥੇ ਸੀ ਉਸ ਟਾਈਮ?
ਅਤੇ ਮੈਡਮ, ਇੱਕ ਨਾ ਸਰ ਅਸੀਂ ਬੋਲੀਆਂ ਕੀਤੀਆਂ ਨੇ ਪੰਚਾਇਤੀ ਲਾਈਨ ਦੀਆਂ, ਚਕੋਤੇਦਾਰਾਂ ਤੋਂ ਚੈੱਕ ਲੈ ਰਿਹਾ ਸੀਗਾ।
ਹੂੰ
ਉਹਨਾਂ ਨੂੰ ਸਵੇਰੇ ਬੁਲਾਇਆ ਸੀ, ਟਾਈਮ ਦਿੱਤਾ ਹੋਇਆ ਸੀਗਾ, ਚੈੱਕ ਲੈ ਰਿਹਾ ਸੀ, ਤੁਸੀਂ ਦੇਖ ਸਕਦੇ ਹੋ।
ਹੂੰ ਤੁਸੀਂ ਆ ਗਏ ਸੀ ਟਾਈਮ ਤੇ?
ਹਾਂਜੀ, ਇਸ ਕਰਕੇ ਆ ਗਏ ਸੀ ਟਾਈਮ ਨਾਲ ਸਰ, ਬਾਹਰ ਖੜ੍ਹਾ ਸੀਗਾ, ਉੱਥੇ ਚੈੱਕ ਲੈ ਰਿਹਾ ਸੀ ਉਹਨਾਂ ਤੋਂ।
ਜਤਿੰਦਰ ਹੈ ਜੀ ਮੇਰਾ ਨਾਮ।
ਕੀ ਪੋਸਟ ਹੈ ਤੁਹਾਡੀ?
ਮੈਂ ਜੀ ਸੀਏ ਦਾ ਚਾਰਜ ਮਿਲਿਆ ਮੈਨੂੰ ਨਾਭੇ ਦਾ।
ਤੇ ਤੁਸੀਂ ਲੇਟ ਕਿਉਂ ਹੋਏ ਅੱਜ ਜੀ?
ਸਰ, ਬੱਸ ਥੋੜ੍ਹੀ ਲੇਟ ਹੋ ਗਈ ਸੀ ਅੱਜ।
ਹਾਂਜੀ।
ਮੈਂ ਤਾਂ ਬੱਸ ਨਾਲ ਦੀ ਨਾਲ 8:50 'ਤੇ ਬਹਿ ਗਿਆ ਸੀਗਾ ਨਾਲ।
ਦਫ਼ਤਰ ਕਿੰਨੇ ਵਜੇ ਲੱਗਦਾ ਜੀ?
9 ਵਜੇ ਲੱਗਦਾ ਜੀ।
ਕਿੰਨੇ ਵਜੇ ਆਏ ਹੋ ਤੁਸੀਂ?
ਮੈਂ ਉਰੇ ਆਇਆ ਜੀ 9:25 'ਤੇ ਆਇਆ ਜੀ।
ਅੱਛਾ, ਲੇਟ ਹੋ ਗਏ। ਹਰ ਰੋਜ਼ ਲੇਟ ਆਉਂਦੇ ਹੋ?
ਨਹੀਂ ਜੀ ਨਹੀਂ, ਅੱਜ ਹੀ ਹੋਇਆ। ਅੱਜ ਥੋੜ੍ਹੀ ਬੱਸ ਮਿਸ ਹੋ ਗਈ ਸੀ, ਪਟਿਆਲੇ ਤੋਂ ਆਉਂਦਾ ਜੀ ਮੈਂ।
ਅੱਛਾ।
ਹਾਂਜੀ, ਮੈਂ ਬਲਜੀਤ ਕੌਰ ਖਾਲਸਾ, BDPO Nabha. ਮੈਂ 9 ਵਜੇ ਦਫ਼ਤਰ ਆਈ ਤਾਂ ਸੁਪਰਡੈਂਟ ਦੀਪਕ ਜਿੰਦਲ ਦਾ ਕਮਰਾ ਜਿਹੜਾ ਉਹ ਬੰਦ ਸੀ ਜੀ, ਅਤੇ ਮੈਨੂੰ ਰਜਿਸਟਰ, ਹਾਜ਼ਰੀ ਰਜਿਸਟਰ, ਦੌਰਾ ਰਜਿਸਟਰ ਵੀ ਨਹੀਂ ਮਿਲੇ। ਅਤੇ ਫਿਰ ਮੈਂ ਗਰੁੱਪ 'ਚ ਪਾਇਆ 9:17 'ਤੇ ਉਡੀਕ ਕੇ, 17 ਮਿੰਟ ਮੈਂ ਉਡੀਕੇ ਅਤੇ ਵੀ ਕੀ ਗੱਲ, ਦਫ਼ਤਰ ਕਿਉਂ ਨਹੀਂ ਆਏ? ਅਤੇ ਫਿਰ ਤੁਰੰਤ ਦੀਪਕ ਨੇ ਆ ਕੇ ਲੋਕ ਖੋਲ੍ਹਿਆ ਜੀ, ਰਜਿਸਟਰ ਪੇਸ਼ ਕੀਤਾ।
ਹੂੰ।
ਅਤੇ ਇਸ ਤੋਂ ਇਲਾਵਾ ਦੀਪਕ ਜਿੰਦਲ ਵੀ ਗੈਰ ਹਾਜ਼ਰ ਸੀ ਜਦੋਂ ਮੈਂ ਆਈ ਹਾਂ, ਅਤੇ ਬਾਕੀ ਕਾਫੀ ਹੋਰ ਮੁਲਾਜ਼ਮ ਗੈਰ ਹਾਜ਼ਰ ਸੀਗੇ। ਉਹਨਾਂ ਦੇ ਖਿਲਾਫ ਨਾ ਜੀ ਮੈਂ ਜਵਾਬ ਤਲਬੀ ਕੀਤੀ ਹੈ, ਐਬਸੈਂਟ ਕੀਤੇ ਨੇ ਅਤੇ ਸਰਕਾਰ ਨੂੰ ਲਿਖ ਕੇ ਭੇਜੂੰਗੀ ਜੀ ਮੈਂ ਉਹਨਾਂ ਦੇ ਖਿਲਾਫ।
ਹੂੰ।
ਹਾਂਜੀ, ਮੈਂ ਤਾਂ ਸਮੇਂ-ਸਮੇਂ ਹਦਾਇਤਾਂ ਵੀ ਜਾਰੀ ਕਰਦੀ ਰਹਿੰਦੀ ਹਾਂ ਜੀ ਕਿ ਸਰਕਾਰ ਦੇ ਅਨੁਸਾਰ ਕੰਮ ਕਰਨਾ ਚਾਹੀਦਾ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੰਮ ਕਰਨਾ ਚਾਹੀਦਾ ਜੀ। ਹਾਂਜੀ, ਇਹੀ ਆਦੇਸ਼ ਨੇ ਵੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੰਮ ਕਰਨਾ ਚਾਹੀਦਾ।